ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਹੋ ਰਿਹਾ। ਕਰੋ ਦਰਸ਼ਨ, ਅੱਜ ਬਰਸਾਤ ਦਾ ਮੌਕਾ ਹੈ। ਵੇਖੋ ਤੁਸੀਂ, ਚਾਰ ਚੁਫੇਰੇ ਸੰਗਤਾਂ ਹੀ ਸੰਗਤਾਂ। ਮੰਗਲਵਾਰ, ਹਾੜ ਦਾ ਦਿਹਾੜਾ, ਜੁਲਾਈ ਦੀ ਪਹਿਲੀ ਤਰੀਕ ਹੋ ਗਈ ਹੈ ਜੀ ਅੱਜ। ਸਾਲ ਦੇ ਅੱਧ ਦਾ ਪਹਿਲਾ ਮਹੀਨਾ, 1 ਤਰੀਕ ਸ਼ੁਰੂ ਹੋ ਚੁੱਕੀ ਆ। ਦਰਸ਼ਨ ਕਰੋ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਸ਼ਬਦ ਪੜ੍ਹੋ। ਅਲੌਕਿਕ ਨਜ਼ਾਰਾ ਬਣਿਆ ਪਿਆ, ਬਰਸਾਤ ਹੋ ਰਹੀ ਆ। ਆਹਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਕਰੋ ਦਰਸ਼ਨ।
ਵਾਹਿਗੁਰੂ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਕਰਕੇ ਗੋਲੇ।
ਸਤਿਨਾਮ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਸ਼ਬਦ ਪਛਾਣੈ। ਨਿਮਾਣਿਓ ਕੇ ਮਾਣ ਗੁਰੂ, ਨਿਤਾਣਿਓ ਕੇ ਤਾਣ ਗੁਰੂ। ਨਿਓਟਿਓ ਕੀ ਓਟ, ਨਿਆਸਰਿਓ ਕੇ ਆਸਰਾ। ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ। ਸਫਲ ਜਨਮ ਜੀਵਨ ਪਰਵਾਨ। ਸਫਲ ਜਨਮ ਜੀਵਨ ਪਰਵਾਨ, ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ, ਗੁਰ ਦੁਖ ਕਾਟਿਆ ਦੀਨੋ ਦਾਨ। ਗੁਰ ਦੁਖ ਕਾਟਿਆ।